ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਤੇ ਅੱਜ ਆਪਾਂ ਘਰੇ ਪਈਆਂ ਚੀਜ਼ਾਂ ਦੇ ਨਾਲ ਹੀ ਬਹੁਤ ਹੀ ਟੇਸਟੀ ਜਿਹੀ barfi ਬਣਾ ਕੇ ਤਿਆਰ ਕਰਾਂਗੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਵੀ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲਿਓ ਤੇ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਆਪਣੀ recipe ਕਿਹੋ ਜਿਹੀ ਲੱਗੀ ਹੈ। ਤੇ ਇਹ barfi ਆਪਾਂ ਬਿਲਕੁਲ ਘਰੇ ਪਈਆਂ ਚੀਜ਼ਾਂ ਤੋਂ ਹੀ ਤਿਆਰ ਕਰ ਤਿਆਰ ਕਰਾਂਗੇ, ਤੁਹਾਨੂੰ ਕੋਈ ਚੀਜ਼ ਬਾਹਰੋਂ ਲਿਆਉਣ ਦੀ ਲੋੜ ਨਹੀਂ। ਤੇ ਪੂਰੀ ਵੀਡੀਓ ਜ਼ਰੂਰ ਦੇਖਿਓ ਜੀ। ਤੇ ਉਹਦੇ ਲਈ ਆਪਾਂ ਇੱਕ ਕੌਲੀ ਲਈ ਹੈ ਜੀ ਖੰਡ ਦੀ ਤੇ ਤਿੰਨ ਆਪਾਂ ਇਲਾਇਚੀਆਂ ਕੁੱਟ ਕੇ ਲਈਆਂ, ਪਰ ਇਹਨਾਂ ਦੇ ਦਾਣੇ ਆਪਾਂ ਨਹੀਂ ਕੱਢੇ ਆ, ਐਵੇਂ ਕੁੱਟ ਕੇ ਪਾ ਲਿਆ ਵਿੱਚ। ਪਹਿਲਾਂ ਆਪਾਂ barfi ਦੀ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਇੱਕ ਕੌਲੀ ਆਪਾਂ ਖੰਡ ਦੀ ਲਈ ਆ ਤੇ ਅੱਧੀ ਉਹੀ ਕੌਲੀ ਮਿਣ ਕੇ ਆਪਾਂ ਪਾਣੀ ਦੀ ਲਈ ਹੈ ਜੀ। ਤੇ ਆਪਾਂ ਚਾਸ਼ਨੀ ਬਣਾ ਕੇ ਇਹਦੀ ਤਿਆਰ ਕਰਾਂਗੇ ਇੱਕ। ਜਿੰਨਾ ਚਿਰ ਆਪਣੀ ਖੰਡ ਨਹੀਂ ਘੁਲਦੀ, ਉਨਾ ਚਿਰ ਆਪਾਂ ਚਾਸ਼ਨੀ ਨੂੰ ਉਬਾਲਾਂਗੇ। ਤੇ ਇੱਧਰ ਆਪਾਂ ਧਰ ਲਈਏ ਜੀ ਕੜਾਹੀ ਆਪਣੀ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਘਿਓ, ਦੋ ਕੁ ਵੱਡੇ ਚਮਚੇ ਆਪਾਂ ਘਿਓ ਦੇ ਪਾਵਾਂਗੇ ਤੇ ਦੋ ਚਮਚੇ ਆਪਾਂ ਇਹਦੇ ਵਿੱਚ ਪਾਇਆ ਜੀ ਬੇਸਣ। ਬੇਸਣ ਤੁਸੀਂ ਛਾਣ ਕੇ ਹੀ ਲੈਣਾ ਏ। ਤੇ ਬੇਸਣ ਨੂੰ ਆਪਾਂ ਦੋ ਕੁ ਮਿੰਟਾਂ ਲਈ ਭੁੰਨ ਲਾਂਗੇ ਇਹਦੇ ਵਿੱਚ, ਘਿਓ ਦੇ ਵਿੱਚ। ਬਹੁਤ ਹੀ ਘੱਟ ਘਿਓ ਦੇ ਵਿੱਚ ਆਪਾਂ barfi ਬਣਾ ਕੇ ਤਿਆਰ ਕਰਾਂਗੇ। ਘਿਓ ਆਪਾਂ ਦੇਸੀ ਯੂਜ਼ ਕਰਾਂਗੇ ਆਪਣੀ barfi ਬਣਾਉਣ ਲਈ, ਕਿਉਂਕਿ ਮਠਿਆਈ ਕੋਈ ਵੀ ਦੇਸੀ ਘਿਓ ਦੇ ਵਿੱਚ ਹੀ ਸਵਾਦ ਲੱਗਦੀ ਹੈ। ਤੇ ਬੇਸਣ ਆਪਾਂ ਭੁੱਜ ਗਿਆ ਜੀ। ਤੇ ਹੁਣ ਆਪਾਂ ਇੱਕ ਕੌਲੀ ਜਿਹਦੇ ਨਾਲ ਆਪਾਂ ਖੰਡ ਮਿਣ ਕੇ ਲਈ ਸੀਗੀ, ਉਹੀ ਕੌਲੀ ਆਪਾਂ ਸੂਜੀ ਦੀ ਲਈ ਆ। ਤੇ ਇਹਦੇ ਵਿੱਚ ਆਪਣੇ ਲੌਂਗ ਪਾ ਕੇ ਰੱਖੇ ਹੁੰਦੇ ਤਾਂ ਕਿ ਖਰਾਬ ਨਾ ਹੋਵੇ ਸੂਜੀ। ਤੇ ਲੌਂਗ ਆਪਾਂ ਕੱਢ ਤੇ ਤੇ ਹੁਣ ਆਪਾਂ ਆਪਣੀ ਬੇਸਣ ਦੇ ਵਿੱਚ ਹੀ ਆਪਣੀ ਸੂਜੀ ਨੂੰ ਭੁੰਨ ਲਾਂਗੇ। ਦਸ ਤੋਂ ਮਿੰਟਾਂ ਲਈ ਭੁੰਨਾਂਗੇ ਆਪਾਂ ਸੂਜੀ ਨੂੰ, ਬਿਲਕੁਲ ਮੱਠੀ ਮੱਠੀ ਅੱਗ ਤੇ ਭੁੰਨਾਂਗੇ, ਜ਼ਿਆਦਾ ਅੱਗ ਨਹੀਂ ਕਰਨੀ ਤੁਸੀਂ। ਕਲਰ ਆਪਾਂ ਇਹਦਾ ਐਵੇਂ ਹੀ ਰੱਖਣਾ ਏ, ਜ਼ਿਆਦਾ ਆਪਾਂ ਬਰਾਊਨ ਨਹੀਂ ਕਰਨਾ, ਆਪਾਂ ਵਾਈਟ ਜਿਹੀ barfi ਬਣਾਵਾਂਗੇ। ਤੇ ਪਰ ਭੁੰਨਣਾ ਆਪਾਂ ਸੂਜੀ ਨੂੰ ਪੂਰਾ ਹੀ ਆ, ਥੋੜ੍ਹੀ ਥੋੜ੍ਹੀ ਅੱਗ ਤੇ ਭੁੰਨਣਾ ਏ। ਬਾਰਾਂ ਤੇਰਾਂ ਮਿੰਟ ਮੈਂ ਥੋੜ੍ਹੀ ਥੋੜ੍ਹੀ ਅੱਗ ਤੇ ਭੁੰਨਿਆ ਸੀ ਇਹਨੂੰ, ਸੂਜੀ ਨੂੰ ਆਪਣੀ ਨੂੰ। ਤੇ ਚਾਸ਼ਨੀ ਨੂੰ ਆਪਣੀ ਨੂੰ ਉਬਾਲਾ ਆ ਗਿਆ ਜੀ, ਬਸ ਇੱਕ ਚਪਚਪੀ ਜਿਹੀ ਆਪਾਂ ਚਾਸ਼ਨੀ ਬਣਾ ਲੈਣੀ ਆ। ਖੰਡ ਘੁਲਣ ਤੋਂ ਬਾਅਦ ਆਪਾਂ ਤਿੰਨ ਚਾਰ ਮਿੰਟ ਪਕਾਇਆ ਸੀਗਾ ਆਪਣੀ ਚਾਸ਼ਨੀ ਨੂੰ। ਤੇ ਆਪਾਂ barfi ਜਮਾਉਣ ਲਈ ਜਿਹੜੀ ਆਪਣੀ ਟਰੇ ਆ, ਉਹਨੂੰ ਘਿਓ ਲਾ ਕੇ ਪਹਿਲਾਂ ਹੀ ਰੱਖ ਲੈਂਦੇ ਹਾਂ, ਤਾਂ ਕਿ ਆਪਾਂ ਜਦੋਂ barfi ਦਾ ਮਿਸ਼ਰਣ ਬਣਾ ਲਈਏ ਤੇ ਦਵਾ ਦਵ ਉਹਦੇ ਵਿੱਚ ਪਾ ਦਈਏ ਜਮਾਉਣ ਲਈ ਉਹਨੂੰ। ਤਾਂ ਪਹਿਲਾਂ ਹੀ ਗਰੀਸ ਕਰਕੇ ਰੱਖ ਲਈ ਆਪਾਂ। ਤੇ ਸੱਤ ਅੱਠ ਮਿੰਟ ਹੋ ਗਿਆ ਜੀ ਆਪਣੀ ਸੂਜੀ ਨੂੰ ਭੁੱਜਦੀ ਨੂੰ।
ਤੇ ਇਹਦੇ ਵਿੱਚ ਬਹੁਤ ਹੀ ਸੋਹਣੀ ਜਿਹੀ ਖੁਸ਼ਬੂ ਆਉਣ ਲੱਗ ਗਈ ਆ ਤੇ ਭੁੱਜ ਚੁੱਕੀ ਆ ਸੂਜੀ ਆਪਣੀ ਜਿਹੜੀ ਪੂਰੀ ਤਰ੍ਹਾਂ। ਤੇ ਦੋ ਕੁ ਵੱਡੇ ਚਮਚੇ ਆਪਾਂ ਇਹਦੇ ਵਿੱਚ ਦੁੱਧ ਦਾ ਪਾਤਾ ਹੈ ਜੀ। ਨੋਰਮਲੀ ਆਪਣਾ ਦੁੱਧ ਜਿਹੜਾ ਸੱਜਰਾ ਦੁੱਧ ਪਾਇਆ ਆਪਾਂ, ਉਬਾਲਾ ਵੀ ਨਹੀਂ ਦਵਾਇਆ ਸੀ ਆਪਣੇ ਦੁੱਧ ਨੂੰ, ਕੱਚਾ ਹੀ ਦੁੱਧ ਸੀਗਾ ਇਹ ਆਪਣਾ। ਦੋ ਤਿੰਨ ਚਮਚੇ ਪਾਤੇ ਆਪਾਂ ਦੁੱਧ ਦੇ। ਤੇ ਇਹ ਤੋਂ ਬਾਅਦ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਮਿਲਕ ਪਾਊਡਰ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਲਾਂਗੇ। ਮਿਲਕ ਪਾਊਡਰ ਸੀਗਾ ਜਿਹੜਾ ਆਪਾਂ ਗੈਸ ਬੰਦ ਕਰਨ ਤੋਂ ਬਾਅਦ ਪਾਇਆ ਏ, ਤੇ ਇਹਨੂੰ ਸਾਰ ਕੇ ਵਿੱਚ ਰਲਾ ਲਾਂਗੇ ਆਪਾਂ ਮਿਲਕ ਪਾਊਡਰ ਨੂੰ। ਤੇ ਹੁਣ ਆਪਾਂ ਥੱਲੇ ਲਾ ਕੇ ਗੈਸ ਦੇ ਹੀ ਇਹਨੂੰ ਚਾਸ਼ਨੀ ਪਾਈ ਹੈ ਤੇ ਚਾਸ਼ਨੀ ਆਪਾਂ ਇਹਦੇ ਵਿੱਚ ਮਿਲਾ ਲਾਂਗੇ। ਫਿਰ ਇਹ ਤੋਂ ਬਾਅਦ ਆਪਾਂ ਇਹਨੂੰ ਚੁੱਲ੍ਹੇ ਤੇ ਧਰਾਂਗੇ ਜੀ। ਤੇ ਚਾਸ਼ਨੀ ਆਪਾਂ ਸਾਰੀ ਵਿੱਚ ਰਲਾ ਲਈ ਆ। ਜਿਵੇਂ ਜਿਵੇਂ ਪੱਕੂਗੀ ਉਵੇਂ ਉਵੇਂ ਇਹਨੇ ਕੜਾਹੀ ਛੱਡਦੀ ਜਾਣਾ ਆਪਣੀ ਸੂਜੀ ਨੇ। ਤੇ ਹੁਣ ਆਪਾਂ ਇਹਨੂੰ ਗੈਸ ਤੇ ਰੱਖਾਂਗੇ ਜੀ। ਤਾਂ ਪਕਾਉਣ ਲਈ ਆਪਾਂ ਉਦੋਂ ਤੀਕਰ ਪਕਾਵਾਂਗੇ ਇਹਨੂੰ ਸੂਜੀ ਨੂੰ ਤੇ ਚਾਸ਼ਨੀ ਜਦੋਂ ਚਿਰ ਇਹ ਕੜਾਹੀ ਛੱਡ ਨਹੀਂ ਦਿੰਦੀ। ਤੇ ਥੋੜ੍ਹਾ ਜਿਹਾ ਆਪਾਂ ਘਿਓ ਹੋਰ ਪਾ ਲਿਆ ਇਹਦੇ ਵਿੱਚ, ਤੇ ਜਿਹੜੀ ਸੂਜੀ ਸੀ ਆਪਣੀ ਉਹਨੇ ਕੜਾਹੀ ਛੱਡਤੀ ਆ। ਤੇ ਆਪਾਂ ਵੇਖ ਲਾਂਗੇ ਵੀ ਇਹ ਜੰਮਣ ਦੇ ਹਾਲਤ ਵਿੱਚ ਹੈ ਜਾਂ ਨਹੀਂ, ਤੇ ਉਹਦੇ ਲਈ ਆਪਾਂ ਇਹਨੂੰ ਚੈੱਕ ਕਰਨਾ ਪਊਗਾ, ਨਹੀਂ ਤਾਂ ਫਿਰ ਆਪਣੀ ਜਿਹੜੀ barfi ਉਹ ਬਾਹਲੀ ਚਿਪਚਿਪੀ ਜਿਹੀ ਬਣ ਜੂਗੀ। ਤੇ ਤਾਨੇ ਕਰਕੇ ਆਪਾਂ ਥੋੜ੍ਹਾ ਜਿਹਾ ਵਿੱਚੋਂ ਮਿਸ਼ਰਣ ਆ ਜਿਹੜਾ ਉਹ ਕੌਲੀ 'ਚ ਵਿੱਚ ਪਾ ਕੇ ਰੱਖ ਲਿਆ। ਤੇ ਹੁਣ ਆਪਾਂ ਇਹਨੂੰ ਗੋਲਾ ਜਿਹਾ ਬਣਾ ਲੈਂਦੇ ਹਾਂ। ਜੇ ਤਾਂ ਹੱਥਾਂ ਨਾਲ ਚਿਪਕਦਾ ਇਹ, ਫਿਰ ਤਾਂ ਨਹੀਂ ਆਪਣੀ barfi ਜੰਮਣ ਲਈ ਤਿਆਰ, ਤੇ ਜੇ ਇਹ ਗੋਲਾ ਬਣ ਗਿਆ, ਹੱਥਾਂ ਨਾਲ ਨਹੀਂ ਚਿਪਕਦਾ, ਫਿਰ ਆਪਣੀ barfi ਆ ਜਿਹੜੀ ਉਹ ਜਮਾਉਣ ਲਈ ਬਿਲਕੁਲ ਤਿਆਰ ਹੋ ਗਈ ਆ। ਤੇ ਆਪਾਂ ਇਹਨੂੰ ਟਰੇ ਦੇ ਵਿੱਚ ਪਾ ਕੇ ਫੈਲਾ ਦਿਆਂਗੇ। ਹੱਥਾਂ ਨਾਲ ਫੈਲਾ ਦਿਓ ਤੁਸੀਂ ਜਾਂ ਚਮਚੇ ਨਾਲ, ਥੋੜ੍ਹਾ ਜਿਹਾ ਗਰਮ ਹੈ ਇਹ, ਆਪਾਂ ਹੱਥਾਂ ਨਾਲ ਹੀ ਫੈਲਾ ਦਿਆਂ ਇਹਨੂੰ। ਤੇ ਥੋੜ੍ਹੇ ਜਿਹੇ ਆਪਾਂ ਡਰਾਈ ਫਰੂਟ ਕੱਟੇ ਆ, ਇਹ ਮੈਂ ਇਕੱਲੇ ਪਿਸਤੇ ਹੀ ਲਏ ਆ। ਤੁਸੀਂ ਕੋਈ ਵੀ ਚੀਜ਼ਾਂ ਜਿਹੜੀਆਂ ਤੁਹਾਨੂੰ ਪਸੰਦ ਹੋਵੇ, ਜਿਵੇਂ ਬਦਾਮ ਵੀ ਲੈ ਸਕਦੇ ਹੋ, ਕੋਈ ਵੀ ਚੀਜ਼ ਜਿਹੜੀ ਤੁਹਾਨੂੰ ਪਸੰਦ ਹੋਵੇ ਉਹ ਲਾ ਸਕਦੇ ਹੋ ਤੁਸੀਂ। ਤੇ ਆਪਾਂ ਜਿਹੜੇ ਪਿਸਤੇ ਸੀ ਉਹ ਕੱਟ ਕੇ ਇਹਦੇ ਉੱਤੇ ਲਾਤੇ ਆ ਜੀ। ਤੇ ਆਪਾਂ ਇਹਨੂੰ ਰੱਖ ਦਿਆਂਗੇ ਤਿੰਨ ਤੋਂ ਚਾਰ ਘੰਟੇ ਲਈ ਜੰਮਣ ਲਈ। ਬਾਹਰ ਹੀ ਰੱਖਿਆ ਸੀ ਉਹ ਆਪਾਂ, ਦੋ ਤਿੰਨ ਘੰਟਿਆਂ ਦੇ ਵਿੱਚੋਂ ਆਪਾਂ ਇਹਨੂੰ ਚੈੱਕ ਕਰਕੇ ਤੇ ਹੁਣ ਆਪਾਂ ਕੱਟਣ ਲੱਗਦੇ ਆ। ਬਿਲਕੁਲ ਪੂਰੀ ਤਰ੍ਹਾਂ ਨਾਲ ਇਹ ਜੰਮ ਗਈ ਆਪਣੀ barfi. ਤੇ ਹੁਣ ਆਪਾਂ ਇਹਨੂੰ ਕੱਟ ਲਾਂਗੇ। ਤੇ ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਟੇਸਟੀ barfi ਬਣਦੀ ਆ। ਕੋਈ ਵੀ ਚੀਜ਼ ਆਪਾਂ ਨੂੰ ਬਾਹਲੀ ਬਾਜ਼ਾਰ ਤੋਂ ਲਿਆਉਣ ਦੀ ਲੋੜ ਨਹੀਂ, ਬੜੀ ਈਜ਼ੀਲੀ ਆਪਾਂ ਇਸ barfi ਨੂੰ ਘਰੇ ਬਣਾ ਕੇ ਤਿਆਰ ਕਰ ਲਿਆ ਏ। ਕਿੰਨੀ ਆਸਾਨੀ ਨਾਲ ਆਪਣੇ ਪੀਸ ਆ ਜਿਹੜੇ ਕੱਟ ਹੋ ਰਹੇ ਆ। ਤੁਸੀਂ ਪੀਸਾਂ ਨੂੰ ਆਪਣੀ ਮਰਜ਼ੀ ਨਾਲ ਕਿਸੇ ਵੀ ਸ਼ੇਪ ਦੇ ਵਿੱਚ ਕੱਟ ਸਕਦੇ ਆ।
ਲਓ ਜੀ, ਆਪਣੀ barfi ਕੱਟ ਕੇ ਆਪਾਂ ਕਰ ਲਈ ਹੈ ਤਿਆਰ। ਬਹੁਤ ਹੀ ਜ਼ਿਆਦਾ ਟੇਸਟੀ ਤੇ ਮੂੰਹ ਦੇ ਵਿੱਚ ਘੁਲ ਜਾਣ ਵਾਲੀ barfi ਬਣੀ ਸੀਗੀ। ਇੱਕ ਵਾਰੀ ਸਾਰਿਆਂ ਨੇ ਜ਼ਰੂਰ ਟਰਾਈ ਕਰਕੇ ਦੇਖਣੀ ਹੈ। ਤੇ ਜਿਹੜੇ ਜਿਹੜੇ ਭੈਣ ਭਰਾ ਆਪਾਂ ਨੂੰ ਸਪੋਰਟ ਕਰਦੇ ਆ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਹੈ, ਤੇ ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤਾਂ ਕਿ ਆਪਾਂ ਅੱਗੇ ਜਾ ਸਕੀਏ। ਤੇ barfi ਆਪਣੀ ਬਣ ਕੇ ਹੋ ਗਈ ਹੈ ਤਿਆਰ ਜੀ। ਜਿਨ੍ਹਾਂ ਜਿਨ੍ਹਾਂ ਨੇ ਆਪਣੀ ਵੀਡੀਓ ਦੇਖੀ ਹੈ, ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ recipe ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।